ਗਲੇ ਲੱਗ ਲੱਗ ਕੇ ਰੋਣਾ।
ਮੈਂ ਵੀ ਗਲੇ ਲੱਗ ਲੱਗ ਕੇ ਰੋਣਾ।
ਸਾਡਾ ਵੀ ਕੋਈ ਹੋਏ ਵੇ ਪੀਰਾ, ਸਾਡਾ ਵੀ ਕੋਈ ਹੋਏ। ਰਾਤੀ ਚੰਨ ਨਾਲ ਗੱਲਾਂ
ਕਰਕੇ ਹੰਝੂ ਭਰ ਭਰ ਰੋਏ।
ਹੋ ਰਾਤੀ ਚੰਨ ਨਾਲ ਗੱਲਾਂ ਕਰਕੇ ਹੰਝੂ ਭਰ ਭਰ ਰੋਏ।
ਜਿਹੜੀ ਗਲੀ ਮੇਰਾ ਪੀਰ ਵਸੇਂਦਾ,
ਹਾਏ ਜਿਹੜੀ ਗਲੀ ਮੇਰਾ ਪੀਰ ਵਸੇਗਾ,
ਜਿਹੜੀ ਗਲੀ ਮੇਰਾ ਪੀਰ ਵਸੇਂਦਾ,
ਓ ਜਿਹੜੀ ਗਲੀ ਮੇਰਾ ਪੀਰ ਵਸੇਗਾ,
ਓਏ ਅਸੀਂ ਉਸ ਗਲੀ ਵਿੱਚ ਮੋਏ।
ਪਹਿਲੀ ਗੱਲ ਤਾਂ ਤੁਹਾਨੂੰ ਕਿਹਨੇ ਕਿਹਾ ਵੀ ਬਿਮਾਰ ਹੈ?
ਧੜਕਣ ਪਤਾ ਜੀ ਬਹੁਤ।
ਮੈਂ ਤੁਹਾਨੂੰ ਕਹਿੰਦਾ ਵੀ ਕਿਹਨੇ ਕਿਹਾ ਬਿਮਾਰ ਹੈ? ਧੜਕਣ ਤਾਂ ਹੁਣੇ ਹੀ ਬੰਦ ਕਰ ਦਾਂਗੇ, ਇੱਥੇ ਬਿਠਾ ਕੇ ਜਾਂ ਖੜਾ ਹੋਊਗਾ।
ਮੇਰਾ ਸਵੇਰੇ ਹੱਥ ਵੀ ਮੁੱਸਿਆ ਜੀ, ਮੇਰਾ ਅੱਧਾ ਮੇਰਾ ਅੱਧਾ ਸਰੀਰ ਖੜ ਰਿਹਾ ਜੀ ਬਾਬਾ ਜੀ।
ਪੁੱਤ ਤੇਰੇ ਪੈਰ ਦੀ ਮਿੱਟੀ ਚੱਕੀ ਹੋਈ ਹੈ, ਇਹ ਉਹਦੇ ਕਰਕੇ ਹੀ ਹੈ, ਪੈਰ ਦੀ ਮਿੱਟੀ ਚੱਕੀ ਹੋਈ ਹੈ।
ਸੱਤ ਮਹੀਨੇ ਹੋ ਗਏ ਬਾਬਾ ਜੀ।
ਉਹ ਤੂੰ ਇੱਥੇ ਆ, ਦੇਖਦੇ ਤੇਰੇ ਸੱਤ ਮਹੀਨੇ ਸੱਤ ਸਕਿੰਟ 'ਚ ਠੀਕ ਕਰਕੇ ਦਿਖਾਈਏ। ਕਮਲਿਆ, ਸੱਤ ਮਹੀਨੇ ਤਾਂ ਬਹੁਤ ਦੂਰ ਦੀ ਗੱਲ ਹੈ। ਕਰੀ ਕਰਾਂ ਜਾ
ਹਾਂ ਮੋਇਆਂ ਵਿੱਚ ਜਾਨ ਆ ਜਾਵੇ, ਤੇਰਾ ਦਰਬਾਰ ਐਸਾ ਹੈ।
ਹੋਇਆ ਵਿੱਚ ਜਾਨ ਆ ਜਾਵੇ, ਤੇਰਾ ਦਰਬਾਰ ਐਸਾ ਹੈ। ਹੋਇਆ ਵਿੱਚ ਜਾਨ ਆ ਜਾਵੇ, ਤੇਰਾ ਦਰਬਾਰ ਐਸਾ ਹੈ।
ਤੇਰਾ ਦਰਬਾਰ ਐਸਾ ਹੈ, ਤੇਰਾ ਦਰਬਾਰ ਐਸਾ ਹੈ।
ਤੇਰਾ ਦਰਬਾਰ ਐਸਾ ਹੈ, ਤੇਰਾ ਦਰਬਾਰ ਐਸਾ ਹੈ।
ਮੋਇਆਂ ਵਿੱਚ ਜਾਨ ਆ ਜਾਵੇ, ਤੇਰਾ ਦਰਬਾਰ ਐਸਾ ਹੈ। ਮੋਇਆਂ ਵਿੱਚ ਜਾਨ
ਜਾਨ ਆ ਜਾਵੇ, ਤੇਰਾ ਦਰਬਾਰ ਐਸਾ ਹੈ। ਹੋਇਆ ਵਿੱਚ ਜਾਨ ਆ ਜਾਵੇ, ਤੇਰਾ ਦਰਬਾਰ ਐਸਾ ਹੈ।
ਤੂੰ ਫੁੱਲਾਂ ਵਿੱਚ, ਤੂੰ ਕਲੀਆਂ ਵਿੱਚ, ਤੂੰ ਵਿੱਚ ਕਣ ਕਣ ਦੇ ਵਸਦਾ ਏ।
ਤੂੰ ਫੁੱਲਾਂ ਵਿੱਚ, ਤੂੰ ਕਲੀਆਂ ਵਿੱਚ, ਤੂੰ ਵਿੱਚ ਕਣ ਕਣ ਦੇ ਵਸਦਾ ਏ।
ਮੇਰੇ ਮੌਲਾ ਮੇਰੇ ਅੱਲਾ, ਤੂੰ ਪਰਦੇ ਸਭ ਦੇ ਕੱਜਦਾ ਏ।
ਖੜਾ ਹੋ ਪੁੱਤ, ਝਾੜ ਕੱਪੜੇ, ਤੁਰ ਫਿਰ ਕੇ ਦੇਖ ਲੈ, ਤਸੱਲੀ ਜੀ ਕਰ ਲੈ, ਫੇਰ ਨਾ ਦੁਬਾਰਾ ਆ ਕੇ ਕਹਿੰਦੀ ਮੇਰਾ ਸਰੀਰ ਖੜ ਗਿਆ ਜਾਂ ਮੇਰਾ ਆਹ ਦੁਖਦਾ ਉਹ ਦੁਖਦਾ। ਆ ਜਾ ਹੁਣ ਕਿਤੇ ਸਾਰੇ ਦਰਬਾਰ 'ਚ ਗੇੜਾ ਦਊਂਗਾ ਕੰਜਰਾ, ਮੁੜ ਕੇ ਤਕਲੀਫ ਨਹੀਂ ਆਊਗੀ ਪੁੱਤ। ਪਰ ਮਟੀਆ ਮਾਸ ਪਿਆਲੇ ਨੂੰ ਹੱਥ ਨਹੀਂ ਲਾਉਣਾ।
ਆਉਂਦਾ ਨਹੀਂ ਜੀ।
ਇੱਕ ਤਾਂ ਧਾਗਾ ਇਹਨੂੰ ਬੱਚੇ ਨੂੰ, ਇੱਕ ਨਾਰੀਅਲ ਦਾ ਢਾਲਾ, ਉਹ ਵੀ ਉੱਥੇ ਹੀ ਮੱਥਾ ਟੇਕਦੇ ਹੋ, ਕਿਤੇ ਜਲ ਚੱਲਦਾ ਹੋਵੇ ਸੁੱਚਾ, ਉੱਥੇ ਹੀ ਮੱਥਾ ਟੇਕਣਾ, ਸਮਝ ਕੇ ਜਾਇਓ ਵੀ ਕਿਵੇਂ ਟੇਕਣਾ। ਤੇ ਇੱਕ ਇਹਨਾਂ ਨੂੰ ਭਭੂਤ ਬਾਬੇ ਭੈਰੋਂ ਚੜਵਾ ਦਿਓ, ਮੌਜਾਂ ਮਾਰੋ ਪੁੱਤ।
ਮੇਰੇ ਗੋਡਿਆਂ ਦਾ ਦਰਦ
ਕਿਆ ਕਹਿੰਦੇ ਆ ਉਹ ਗੋਡੇ ਗੋਡੇ ਦੁਖਦੇ ਹੁੰਦੇ ਆ।
ਗੋਡਿਆਂ ਦਾ ਦਰਦ ਹੈ ਜੀ, ਗੋਡਿਆਂ ਦਾ।
ਆ ਜਾਵੇ, ਉਮਰ ਦੇ ਹਿਸਾਬ ਨਾਲ ਗੋਡੇ ਦੁਖਣੇ ਹੀ ਆ। ਬਹਿ ਜਾਓ।
ਬੁਲਾਇਆ ਹਾਜ਼ਰ ਹੋ ਜਾਵੇ,
ਹਾਜ਼ਰ ਹੋ ਜਾਵੇ,
ਬੁਲਾਇਆ ਹਾਜ਼ਰ ਹੋ ਜਾਵੇ,
ਆਇਆ ਹਾਜ਼ਰ ਹੋ ਜਾਵੇ।
ਸੱਚੀ ਸਰਕਾਰ ਐਸਾ ਹੈ, ਜਾਨ ਵਿੱਚ ਜਾਨ ਆ ਜਾਵੇ।
ਦੋ ਲੈਚੀਆਂ ਦੇ ਦੇ ਪੁੱਤਰਾ, ਤਸੱਲੀ ਕਰ ਲੈ ਘੁੰਮ ਫਿਰ ਕੇ, ਇੱਥੇ ਹੀ ਆ ਅਸੀਂ, ਇੰਨੀ ਕੁ ਤਕਲੀਫ ਨਹੀਂ ਦਊਗੀ ਤੈਨੂੰ। ਸੱਤ ਸਕਿੰਟ ਗਿਆ ਤਾਂ ਸੱਤ ਸਕਿੰਟ 'ਚ ਠੀਕ ਹੋਊਗਾ। ਹਾਂ ਬੱਚੇ,
ਲੁਧਿਆਣੇ ਤੋਂ।
ਹਾਂ ਪੁੱਤ ਬੋਲੋ, ਨਾਲ ਕੌਣ ਹੈ?
ਫਾਦਰ।
ਹਾਂ ਬੋਲੋ,
ਇਹਦੇ ਹਸਬੈਂਡ ਬਾਹਰ ਗਏ ਹੋਏ ਨੇ ਜੀ, ਉਹਨੂੰ ਬੁਲਾ ਨਹੀਂ ਰਹੇ।
ਕਿੱਥੇ ਵਿਆਹ ਹੈ ਪੁੱਤੋ ਦੱਸ?
ਲੁਧਿਆਣੇ।
ਲੁਧਿਆਣੇ।
ਲੁਧਿਆਣੇ ਵਿਆਹ ਹੈ।
ਹਾਂਜੀ, ਭੀੜ ਤੋਂ ਆ ਜੀ।
ਕਿਵੇਂ?
ਮੈਂ ਮੈਂ
ਫਾਦਰ, ਮੈਂ ਵਿਆਹੀ ਲੁਧਿਆਣੇ ਹੋਈ ਹਾਂ, ਪੇਕੇ ਲੁਧਿਆਣੇ।
ਹਾਂ ਬਸ ਉਹ ਲੁਧਿਆਣੇ ਦੱਸੋ ਪੁੱਤ,
ਹਾਂਜੀ।
ਹਾਂਜੀ।
ਕਿਹੜੇ ਦੇਸ਼ ਵਿੱਚ ਹੈ?
ਜਰਮਨੀ 'ਚ।
ਚੱਲ ਪੁੱਤ।
ਹਾਂ ਮਾੜੀ ਕਿਸਮਤ ਸੱਸੀ ਦੀ ਜੋ ਬੇਖਬਰੀ ਵਿੱਚ ਸੋ ਗਈ, ਮਾੜੀ ਕਿਸਮਤ ਸੱਸੀ ਦੀ ਜੋ ਬੇਖਬਰੀ ਵਿੱਚ ਸੋ ਗਈ।
ਮਾੜੀ ਕਿਸਮਤ ਸੱਸੀ ਦੀ ਜੋ ਬੇਖਬਰੀ ਵਿੱਚ ਸੋਈ, ਮਾੜੀ ਕਿਸਮਤ ਸੱਸੀ ਦੀ ਜੋ ਬੇਖਬਰੀ ਵਿੱਚ ਸੋਈ।
ਓ ਪੀਰ ਰੋਜੇ ਵਿੱਚ ਬੈਠਾ ਹੋਵੇ,
ਪੀਰ ਰੋਜੇ ਵਿੱਚ ਬੈਠਾ ਹੋਵੇ,
ਓ ਪੀਰ ਰੋਜੇ ਵਿੱਚ ਬੈਠਾ ਹੋਵੇ,
ਪੀਰ ਰੋਜੇ ਵਿੱਚ ਬੈਠਾ ਹੋਵੇ,
ਹੋ ਕਿਹੜਾ ਪਾਗਲ ਸੋਏ।
ਬੈਠਾ ਹੋਵੇ, ਕਿਹੜਾ ਪਾਗਲ ਸੋਏ।
ਹਾਂ ਜਿਹੜੀ ਗਲੀ ਮੇਰਾ ਪੀਰ ਵਸੇਦਾ,
ਤੇਰੀ ਗਲੀ ਮੇਰਾ ਪੀਰ ਵਸੇਦਾ,
ਹੋਏ ਅਸੀਂ ਉਸ ਗਲੀ ਵਿੱਚ ਮੋਏ, ਅਸੀਂ ਉਸ ਗਲੀ ਵਿੱਚ ਮੋਏ।
ਰਾਤੀ ਚੰਨ ਨਾਲ ਗੱਲਾਂ ਕਰਕੇ ਹੰਝੂ ਭਰ ਭਰ ਰੋਏ, ਰਾਤੀ ਚੰਨ ਨਾਲ ਗੱਲਾਂ ਕਰਕੇ ਹੰਝੂ ਭਰ ਭਰ ਰੋਏ।
ਹਾਂ ਰਾਤੀ ਚੰਨ ਨਾਲ ਗੱਲਾਂ ਕਰਕੇ ਹੰਝੂ ਭਰ ਭਰ ਰੋਏ।
ਕੱਲ ਕਿਸੇ ਦੀ ਮਿਸ਼ਨੀ ਜੋੜੀ ਜਦ ਮੈਂ ਮਿਲਦੀ ਵੇਖੀ।
ਹਾਂ, ਕੱਲ ਕਿਸੇ ਦੀ ਵਿਛੜੀ ਜੋੜੀ ਜਦ ਮੈਂ ਮਿਲਦੀ ਵੇਖੀ।
ਕੱਲ ਪੀਰਾਂ ਦੀ ਵਿਛੜੀ ਜੋੜੀ ਜਦ ਮੈਂ ਮਿਲਦੀ ਵੇਖੀ।
ਹਾਂ, ਕੱਲ ਪੀਰਾਂ ਦੀ ਵਿਛੜੀ ਜੋੜੀ ਜਦ ਮੈਂ ਮਿਲਦੀ ਵੇਖੀ।
ਕਿਵੇਂ ਬੂਟਾ ਲਾਈਏ ਪੁੱਤਰਾ ਤੇਰਾ, ਤੇਰਾ ਸਾਰਾ ਕੁਛ ਹੀ ਉਖੜਿਆ ਫਿਰਦਾ ਹੈ। ਰੋਣਾ ਨਹੀਂ ਪੁੱਤ, ਇੱਥੇ ਸਭ ਹੱਸਦੇ ਜਾਂਦੇ ਆ, ਐਸਾ ਦਰਬਾਰ ਹੈ। ਹੁਣ ਅਗਲੀ ਗੱਲ ਅਸੀਂ ਸੰਗਤ ਵਿੱਚ ਕਿਵੇਂ ਕਰੀਏ ਵੀ ਸਾਰਾ ਕੁਛ ਹੀ ਇੱਕ ਤਾਂ ਹੋਵੇ। ਚੱਲ ਪੁੱਤ, ਐਂ ਤਾਂ ਨਹੀਂ ਜਾਣ ਦਿੰਦੇ। ਮਾਈ ਮੈਦਾਨ ਵਾਲੀ ਨੂੰ ਕਰ ਯਾਦ, ਸਾਰਿਆਂ ਨੂੰ ਘੇਰੀਏ ਇਹਨਾਂ ਨੂੰ।
ਹਾਂ, ਖੇਡਦੀ ਐ ਕੱਲਰ ਮੈਦਾਨ, ਕੱਲਰਾਂ ਦੀ ਰਾਣੀ ਖੇਡਦੀ।
ਖੇਡਦੀ ਐ ਕੱਲਰ ਮੈਦਾਨ, ਕਲਰਾਂ ਦੀ ਰਾਣੀ ਖੇਡਦੀ।
ਖੇਡਦੀ ਐ ਕੱਲਰ ਮੈਦਾਨ, ਕੱਲਰਾਂ ਦੀ ਰਾਣੀ ਖੇਡਦੀ।
ਉਹ ਖੇਡਦੀ ਐ ਕੱਲਰ ਮੈਦਾਨ, ਕਲਰਾਂ ਦੀ ਰਾਣੀ ਖੇਡਦੀ।
ਹਾਂ, ਕੱਲਰਾਂ ਦੀ ਰਾਣੀ ਖੇਡਦੀ ਜੈ ਮਾਂ ਦੀ ਰਾਣੀ ਖੇਡਦੀ ਜੈ ਮਾਂ।
ਓ ਕਲਰਾਂ ਦੀ ਰਾਣੀ ਖੇਡਦੀ ਜੈ ਮਾਂ, ਓ ਕਲਰਾਂ ਦੀ ਰਾਣੀ ਖੇਡਦੀ ਜੈ ਮਾਂ।
ਖੇਡਦੀ ਐ, ਉਹ ਖੇਡਦੀ ਐ ਕੱਲਰ ਮੈਦਾਨ, ਕੱਲਰਾਂ ਦੀ ਰਾਣੀ ਖੇਡਦੀ।
ਖੇਡਦੀ ਐ ਕੱਲਰ ਮੈਦਾਨ।
ਕਿਤੇ ਰਾਧਾ ਕ੍ਰਿਸ਼ਨ ਦਾ ਮੰਦਿਰ ਹੈ?
ਹਾਂਜੀ, ਇਸਕੌਨ ਮੰਦਿਰ ਹੈ।
ਹੈ ਪੁੱਤ?
ਮਰਦਾਨਣ ਬੈਠੀ ਚੌਂਕ ਮਾਂ, ਮਾਈ ਬੈਠੀ ਚੌਂਕ ਮਾਂ।
ਬੈਠੀ ਚੌਂਕ ਮਾਂ, ਮਾਈ ਬੈਠੀ ਚੌਂਕ ਮਾਂ।
ਮਰਦਾਨਣ ਬੈਠੀ ਚੌਂਕ ਮਾਂ, ਮਾਈ ਬੈਠੀ ਚੌਂਕ ਮਾਂ।
ਬੈਠੀ ਚੌਂਕ ਮਾਂ, ਮਾਈ ਬੈਠੀ ਚੌਂਕ ਮਾਂ।
ਓ ਲੰਬੇ, ਓ ਲੰਬੇ, ਓ ਲੰਬੇ ਲੰਬੇ ਵਾਲ, ਮਰਦਾਨਣ ਬੈਠੀ ਚੌਂਕ ਮਾਂ।
ਲੰਬੇ ਲੰਬੇ ਵਾਲ, ਮਰਦਾਨਣ ਬੈਠੀ ਚੌਂਕ ਮਾਂ। ਲੰਬੇ ਲੰਬੇ ਵਾਲ, ਮਰਦਾਨਣ ਬੈਠੀ ਚੌਂਕ ਮਾਂ।
ਇੱਕ ਬੰਸਰੀ, ਇੱਕ ਚੀਨੀ, ਜਿਹਨੂੰ ਮਿੱਠਾ ਕਹਿ ਦਿੰਦੇ ਚੀਨੀ, ਇੱਕ ਬੰਸਰੀ। ਉਹ ਦੋ ਚੀਜ਼ਾਂ ਇਹਨੂੰ ਬੱਚੇ ਨੂੰ ਲਿਖ ਕੇ ਦੇ ਦਿਓ, ਬਾਕੀ ਕਾ ਸੇਵਾਦਾਰ ਤੋਂ ਲਿਖਾ ਲਓ ਬਾਅਦ ਵਿੱਚ, ਜੇ ਅਸੀਂ ਸਰਦਾ ਸਲਾਮ ਕਰਕੇ ਚਲੇ ਗਏ। ਇੱਕ ਇਹਨੂੰ ਦਿਓ ਧਾਗਾ। ਉਹ ਤਾਂ ਤੈਨੂੰ ਜ਼ਿਆਦਾ ਤਾਂ ਨਹੀਂ ਕਹਿੰਦੇ, ਪਰ ਹੁਣੀ ਭੇਜਾਂਗੇ, ਆਪਣੇ ਆਪ ਰਾਟ ਪਵਾਵਾਂਗੇ ਤੈਨੂੰ। ਆਹ ਲਿਖਾ ਕੇ ਦੇ ਦਿਓ, ਮੌਜਾਂ ਮਾਰਨ ਘਰੇ ਬੈਠ ਕੇ ਬਾਅਦ ਚ ਆਪਣਾ ਲਿਖਾ ਕੇ ਦੇ ਦਿਓ। ਪੁੱਤ ਤੈਨੂੰ ਮੈਂ ਕਿਹਾ ਵੀ ਹੁਣੀ ਭੇਜਾਂਗੇ, ਜੇ ਹੁਣੀ ਕਿਹਾ ਤਾਂ ਹੁਣੀ ਗਿਆ। ਸਾਡਾ ਫੈਸਲਾ ਇਹੋ ਜਿਹਾ ਹੁੰਦਾ ਜਿਹਨੂੰ ਕੋਈ ਰੋਕ ਹੀ ਨਹੀਂ ਸਕਦਾ। ਹਾਂ ਪੁੱਤਰ, ਹਾਂ ਹਾਂ। ਪਹੇੜ, ਪਹੇੜ। ਚਲੋ ਜੀ।
ਕਦੇ ਮਿਲ ਕੇ ਬੈਠਾਂਗੇ, ਫਿਰ ਬਹਿ ਕੇ
ਦੱਸਾਂਗੇ
ਉਹ ਕੀ ਜੂਨ ਹੈ ਫਕਰਾਂ ਦੀ,
ਕੀ ਜੂਨ ਹੈ ਫਕਰਾਂ ਦੀ।
ਉਹ ਕਦੇ ਮਿਲ ਕੇ ਬੈਠਾਂਗੇ,
ਉਹ ਫਿਰ ਬਹਿ ਕੇ ਦੱਸਾਂਗੇ
ਕੀ ਜੂਨ ਹੈ ਫਕਰਾਂ ਦੀ,
ਜੂਨ ਹੈ ਫਕਰਾਂ ਦੀ।
ਕਦੇ ਮਿਲ ਕੇ ਬੈਠਾਂਗੇ।
ਜੇ ਉਹਨੂੰ ਨੌਕਰੀ ਮਿਲ ਜਵੇ, ਕਿਆ ਖਵਾ ਕੇ ਜਾਊਂਗਾ ਸਾਨੂੰ?
ਹਾਂਜੀ। ਠੀਕ ਹੈ, ਹੁਕਮ ਕਰੋ, ਜੋ ਹੁਕਮ ਕਰੋ।
ਹੂੰ ਜੋ ਵੀ ਹੁਕਮ ਕਰਾਂਗੇ। ਸਵਾ ਪੰਜ ਰੁਪਏ ਦੀ ਸ਼ੱਕਰ ਸੁੱਖ, ਨਾ ਤਾਂ ਉਹਦੇ ਵਿੱਚ ਇੱਕ ਰੁਪਏ ਦੀ ਵੱਧ ਚਾਹੀਦੀ ਹੈ, ਨਾ ਘੱਟ ਚਾਹੀਦੀ ਹੈ।
ਠੀਕ।
ਸਵਾ ਪੰਜ ਦੀ ਲਿਆਉਣੀ ਹੈ, ਜਿੱਥੋਂ ਮਰਜ਼ੀ ਲਿਆਈ। ਜਾਂ ਨੌਕਰੀ ਉਹਨੂੰ ਮਿਲੂਗੀ ਸਵਾ ਪੰਜ ਰੁਪਏ ਦੀ ਪਹਿਲੀ ਤਨਖਾਹ 'ਚ ਉੱਥੇ ਸ਼ੱਕਰ ਚੜਾ ਕੇ ਜਾਣੀ ਹੈ। ਜਾਂ ਭੱਜ। ਹਾਂ ਫਕਰੋ।
ਖੇੜੀ ਸ਼ਹੀਦਾਂ।
ਪੁੱਤ, ਮੈਂ ਸਮਝਿਆ ਨਹੀਂ ਕਿਆ ਕਿਹਾ ਹੈ।
ਖੇੜੀ ਸ਼ਹੀਦਾਂ ਜੀ।
ਖੇੜੀ
ਸ਼ਹੀਦਾਂ।
ਹਾਂ, ਤੁਸੀਂ ਪੱਕੀਆਂ ਛੱਤਾਂ ਵਾਲੇ ਹੋ,
ਉਹ ਅਸੀਂ ਕੱਚੀਆਂ ਛੱਤਾਂ ਵਾਲਿਆਂ,
ਉਹ ਤੁਹਾਡੀ ਸੋਚ ਹੈ ਅੰਬਰਾਂ ਜਿਹੀ,
ਓਏ ਅਸੀਂ ਨੀਚੀਆਂ ਮੱਤਾਂ ਵਾਲਿਆਂ,
ਤੁਹਾਡੀ ਸੋਚ ਹੈ ਅੰਬਰਾਂ ਜਿਹੀ, ਅਸੀਂ
ਅਸੀਂ ਨੀਚੀਆਂ ਮੱਤਾਂ ਵਾਲਿਆਂ।
ਉਹ ਕਦੇ ਟਿਪਦੀ ਵੇਖੀ ਨਾ,
ਉਹ ਬੇਲਾ ਦੇ ਛੱਪਰਾਂ ਦੀ,
ਉਹ ਕਦੇ ਬਹਿ ਕੇ ਦੱਸਾਂਗੇ
ਕੀ ਜੂਨ ਹੈ ਫਕਰਾਂ ਦੀ।
ਹਾਂ, ਕਦੇ ਮਿਲ ਕੇ ਬੈਠਾਂਗੇ,
ਬਹਿ ਕੇ ਦੱਸਾਂਗੇ
ਕੀ ਜੂਨ ਹੈ ਫਕਰਾਂ ਦੀ,
ਕੀ ਜੂਨ ਹੈ ਫਕਰਾਂ ਦੀ।
ਉਹ ਕਦੇ ਮਿਲ ਕੇ ਬੈਠਾਂਗੇ,
ਫਿਰ ਬਹਿ ਕੇ ਦੱਸਾਂਗੇ
ਕੀ ਜੂਨ ਹੈ ਫਕਰਾਂ ਦੀ,
ਕੀ ਜੂਨ ਹੈ ਫਕਰਾਂ ਦੀ।
ਆ ਚੇਲੇ ਚੁੱਲੇ ਜੇ ਗੁਰੂਆਂ ਦੇ ਨਾਲ ਦਗਾ ਕਮਾ ਜਾਂਦੇ, ਹਾਏ।
ਚੇਲੇ ਚੁੱਲੇ ਜੇ ਗੁਰੂਆਂ ਦੇ ਨਾਲ ਦਗਾ ਕਮਾ ਜਾਂਦੇ,
ਆ ਚੇਲੇ ਚੁੱਲੇ ਜੇ ਗੁਰੂਆਂ ਦੇ ਨਾਲ ਦਗਾ ਕਮਾ ਜਾਂਦੇ, ਹਾਏ।
ਕੁਝ ਚੇਲੇ ਹੁੰਦੇ ਜੋ ਗੁਰੂਆਂ ਦੇ ਨਾਲ ਦਗਾ ਕਮਾ ਜਾਂਦੇ,
ਉਹ ਕੰਮ ਸਿੱਖ ਕੇ ਹੋਰ ਤੋਂ ਗੁਰੂ ਹੋਰ ਬਣਾ ਜਾਂਦੇ,
ਕੰਮ ਸਿੱਖ ਕੇ ਹੋਰ ਤੋਂ ਗੁਰੂ ਹੋਰ ਬਣਾ ਜਾਂਦੇ।
ਜਿਹੜਾ ਉਂਗਲੀ ਫੜ ਸਿਖਾਵੇ ਗੁਰੂ ਤੇ ਉਹੀ ਹੁੰਦਾ ਏ। ਸੌਦੇ ਦਿਲਾਂ ਦੇ ਸੱਜਣਾ ਇਹ ਵਪਾਰ ਨਹੀਂ ਹੁੰਦੇ। ਹਲਕੇ ਬੰਦੇ
ਵਜ਼ਨਦਾਰ ਗੱਲਾਂ ਨਹੀਂ ਕਰ ਸਕਦੇ, ਇਸੇ ਲਈ ਫਕਰਾਂ ਦੇ ਬਹੁਤੇ ਪਿਆਰ ਨਹੀਂ ਹੁੰਦੇ।
ਹਲਕੇ ਬੰਦੇ ਵਜਨਦਾਰ ਗੱਲਾਂ ਨਹੀਂ ਕਰ ਸਕਦੇ।
ਦੋ ਚੀਜ਼ਾਂ, ਤੀਜੀ ਲੋੜ ਨਹੀਂ। ਹਾਂ ਪੁੱਤ, ਬੋਲੋ।
ਕਿਹੜੀ ਦੇਣਾ ਨਹੀਂ ਫਿਰ ਭਾਈ ਨੇ ਕਹੀ ਫਲ ਨਹੀਂ ਹੈ ਕੋਈ ਦਿੱਤੀ ਸੀ।
ਉਹ ਦੇ ਦਿੱਤਾ ਇਹਨੂੰ, ਹੋਰ ਬੋਲੋ, ਇਹ ਕਹਿੰਦਾ ਕਿ ਥੋੜਾ ਕਰ ਦਿੰਦੇ ਬੈਠ। ਇਹਨੂੰ ਬਹੁਤ ਗਲਤ ਚੀਜ਼ ਸੀ, ਤੁਹਾਨੂੰ ਪਤਾ ਹੀ ਆ ਉਹ ਚੀਜ਼ ਦਾ ਤਾਂ। ਕਰਿਓ ਕਰਾਂ ਜੱਸ। ਦੋ ਹੀ ਦੇਣੇ, ਤੀਜਾ ਕੁਛ ਨਹੀਂ ਦੇਣਾ ਇਹਨੂੰ। ਠੀਕ ਹੈ, ਕਰ ਕੇ ਦੱਸ।
ਹਾਂ, ਜਿਹੜੇ ਰਾਹੀਂ ਪੈ ਗਏ ਆਂ,
ਪਿੱਛੇ ਕੀ ਮੁੜਨਾ,
ਸਾਨੂੰ ਜਾਂਦੀ ਉਮਰ ਜੀ।
ਤੇਰਾ ਨਾਮ ਹੀ ਜੁੜਨਾ।
ਜਿਹੜੇ ਰਾਹੀਂ ਪੈ ਗਏ ਆਂ,
ਪਿੱਛੇ ਕੀ ਮੁੜਨਾ,
ਸਾਨੂੰ ਜਾਂਦੀ ਉਮਰ ਜੀ।
ਉਹ ਤੇਰਾ ਨਾਮ ਹੀ ਜੁੜਨਾ।
ਓਏ ਅਸੀਂ ਬੰਦੇ ਪੁੱਜੇ ਨੇ,
ਉਹ ਤਾਂ ਵੀ ਖਾਲੀ ਬੈਠਿਆ,
ਲੋਕੀ ਰੱਬ ਨੂੰ ਪਾਉਂਦੇ ਨੇ।
ਇਹਨੇ ਕਿ ਜਾਣਾ ਨਹੀਂ ਘਰੇ, ਸੇਵਾਦਾਰ ਨੂੰ ਮਿਲ ਕੇ ਥੋੜਾ ਕਰਾ ਕੇ ਫੇਰ ਜਾ ਬਹਿ ਜਾ ਪੁੱਤ, ਜਾਣਾ ਨਹੀਂ।
ਇਹ ਮੈਂ ਭਾਈ ਨਾ ਭਾਈ ਨੇ ਕਹੇ ਪਹਿਲਾਂ ਮਾਰੋ ਭਾਈ ਠੀਕ ਨਹੀਂ ਹੈ, ਨਿਗਾਹ ਮਾਰੀ ਜਾਂਦੀ।
ਕਿੱਥੇ ਆ?
ਆ ਨਹੀਂ ਸਕਦੇ ਤੇ ਆਣੇ ਕੀ ਦੁਆਰੀ ਜਦੀ ਦਿਲ ਹੋ ਜਾਂਦਾ ਸ਼ਾਂਤ ਹੋ ਜਾਂਦਾ।
ਗਿਆਰਵੀਂ ਕਦੋਂ ਹੈ? ਅਗਲੇ ਸ਼ਨੀਵਾਰ ਦੀ ਹੈ। ਅਗਲੇ ਸ਼ਨੀਵਾਰ ਇੱਥੇ ਬੁਲਾਵਾਂਗੇ ਉਹਨੂੰ, ਅਗਲੇ ਸ਼ਨੀਵਾਰ ਇੱਥੇ ਬੁਲਾਵਾਂਗੇ। ਢਿੱਲਾ ਕਿਵੇਂ ਹੋ ਜਾਊਗਾ? ਉਹਨੂੰ ਪੰਜ ਇਲਾਇਚੀਆਂ ਦੇ ਦਿਓ, ਕੁਛ ਨਹੀਂ ਦੇਣਾ। ਜਲ ਜਿਹੜਾ ਹੈਗਾ ਉਹ ਵੀ ਵਰਤੇ, ਪੰਜ ਇਲਾਇਚੀਆਂ ਦੇ ਦਿਓ, ਅਗਲੇ ਸ਼ਨੀਵਾਰ ਇੱਥੇ ਬੁਲਾਵਾਂਗੇ।
ਆ ਜਾਓ।
ਭੱਜੋ।
ਭਾਈ ਬੋਲੋ, ਕਿੱਥੋਂ ਆਏ?
ਕਿੱਥੋਂ ਕਰੋ?
ਜਨਾਲ ਤੋਂ ਹੀ, ਜਨਾਲ ਤੋਂ ਮੰਨੀ ਜਗ੍ਹਾ।
ਪ੍ਰੇਮਨਾਥ ਨੂੰ ਤਾਈਓ ਲੋਕੀ ਮਾੜਾ ਕਹਿੰਦੇ ਨੇ।
ਰਾਤ ਨੂੰ ਤਾਈਓ ਲੋਕੀ ਮਾੜਾ ਕਹਿੰਦੇ ਨੇ।
ਗਗਨ ਖਾਨ ਆਪਣੇ ਹੀ ਆਪਣੀਆਂ ਜੜ੍ਹਾਂ 'ਚ ਬਹਿੰਦੇ ਨੇ।
ਗਗਨ ਖਾਨ ਆਪਣੇ ਹੀ ਆਪਣੀਆਂ ਜੜ੍ਹਾਂ 'ਚ ਬਹਿੰਦੇ ਨੇ।
ਹਾਂ, ਗਗਨ ਖਾਨ ਆਪਣੇ ਹੀ ਆਪਣੀਆਂ ਜੜ੍ਹਾਂ 'ਚ ਬਹਿੰਦੇ ਨੇ।
ਗਗਨ ਆਪਣੇ ਹੀ ਆਪਣੀਆਂ ਜੜ੍ਹਾਂ 'ਚ ਬਹਿੰਦੇ ਨੇ।
ਜਿਹੜਾ ਉਂਗਲੀ ਫੜ ਸਿਖਾਵੇ ਗੁਰੂ ਤੇ ਉਹੀ।
ਹੁੰਦਾ ਏ। ਸੌਦੇ ਦਿਲਾਂ ਦੇ ਸੱਜਣਾ ਇਹ ਵਪਾਰ ਨਹੀਂ ਹੁੰਦੇ।
ਹਲਕੇ ਬੰਦੇ ਵਜ਼ਨਦਾਰ ਗੱਲਾਂ ਨਹੀਂ ਕਰ ਸਕਦੇ, ਇਸੇ ਲਈ ਬੱਕਰਾਂ ਦੇ ਬਹੁਤੇ ਯਾਰ ਨਹੀਂ ਹੁੰਦੇ।
ਓ
ਹਲਕੇ ਬੰਦੇ ਵਜ਼ਨਦਾਰ ਗੱਲਾਂ ਨਹੀਂ ਚੱਲ ਸਕਦੇ, ਇਸੇ ਲਈ ਬੱਕਰਾਂ ਦੇ ਬਹੁਤੇ ਪਿਆਰ ਨਹੀਂ ਹੁੰਦੇ।
ਜਿਹੜੇ ਜੜ੍ਹਾਂ ਚੋਂ ਸੁੱਕ ਜਾਂਦੇ,
ਹਰਾ ਕਰੂ ਦਸ ਪਾਣੀ,
ਹਰ ਵਿੱਚ ਬੋਲ ਕੇ ਦੱਸ ਦੇ ਮਾਂ।
ਉਹ ਤੈਨੂੰ ਲਫ਼ਜ਼ਾਂ ਵਿੱਚ ਕਹਾਣੀ।
ਜਿਹੜੇ ਜੜ੍ਹਾਂ ਚੋਂ ਸੁੱਕ ਜਾਂਦੇ,
ਹਰਾ ਕਰੂ ਦਸ ਪਾਣੀ,
ਵਿੱਚ ਬੋਲ ਕੇ ਦੱਸ ਦੇ ਮਾਂ।
ਤੈਨੂੰ ਲਫ਼ਜ਼ਾਂ ਵਿੱਚ ਕਹਾਣੀ।
ਹੋ ਬਣੇ ਅੰਬਰਾਂ ਦੇ ਤਾਰੇ,
ਸੱਤ ਪੂਰੀਆਂ, ਸੱਤ ਜਲੋਈ, ਸੱਤ ਸੱਤ ਜਲੋਈ, ਦੋ ਲੱਡੂ, ਪੰਜ ਰੁਪਏ ਦੇ ਪਤਾਸੇ, ਇੱਕ ਮਾਈ ਦੀ ਜੋੜੀ, ਸੱਤ ਵਾਰ ਉੱਪਰ ਨੂੰ ਛੁਆ ਕੇ ਕਿਤੇ ਵੀ ਖਾਣਾ ਹੈ। ਹੋਰ ਬੋਲੋ ਪੁੱਤ।
ਫਲ ਬਹੁਤ।
ਪਰ ਆਹ ਮੱਥਾ ਟੇਕਣਾ ਕਿ ਤੁਸੀਂ ਆਪਣੇ ਪਿੰਡ ਜਾ ਕੇ ਮੰਗਲਵਾਰ ਦੇ ਦਿਨ ਇੱਕ ਮੱਥਾ ਟੇਕਣਾ ਕਰੋ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਬਣੇ ਅੰਬਰਾਂ ਦੇ ਤਾਰੇ,
ਤੇਰੇ ਲਈ ਟੁੱਟਾਂਗੇ,
ਹੋ ਭਾਵੇਂ ਸੂਲੀ ਚਾੜ ਦੇਵੀਂ।
ਉਹ ਤੈਨੂੰ ਨਾ ਸੁੱਟਾਂਗੇ।
ਕੱਪੜੇ ਝਾੜਦੇ, ਤੇਰੇ ਵੀ ਸਾਰੀ ਉਮਰ ਦਾ ਕਲੇਸ਼ਾਂ ਨਿਪਟ ਗਿਆ।
ਬਾਬਾ ਜੀ, ਆਉਣ ਦੀ ਵਾਰੀ ਡਿੱਕਾ ਜਿਹਾ ਲੱਗਦਾ ਜੀ, ਹੁਣ ਤਾਂ ਗੱਲ ਤੁਰ ਰਹੀ ਹੈ ਜੀ।
ਕਿਆ ਕਰਨਾ ਹੈ?
ਜਗ੍ਹਾ ਲੈਣੀ ਸੀ ਜੀ।
ਹਾਂ,
ਗੱਲ ਤੁਰਦੀ ਤੁਰਦੀ ਰੁਕ ਜਾਂਦੀ ਹੈ।
ਕਿੱਥੇ ਲੈਣੀ ਹੈ ਜਗ੍ਹਾ, ਕਿਹੜੇ ਪਿੰਡ?
ਜਨਾਲੇ ਲੈਣੀ ਹੈ, ਜਨਾਲੇ ਜੀ।
ਹਾਂ ਦੁਨੀਆ ਦੀ ਸਪੀਡ 'ਚ ਐਵੇਂ ਖੋ ਜਾਂਗੇ peera.
ਦੁਨੀਆ ਦੀ ਇਸ ਭੀੜ 'ਚ ਐਵੇਂ ਹੋ ਜਾਵਾਂਗੇ peera.
ਉਹ ਤੇਰੇ ਬਿਨਾਂ ਅਸੀਂ ਪਾਗਲ ਪਾਗਲ ਹੋ ਜਾਂਗੇ peera.
ਹੋ ਤੇਰੇ ਬਿਨਾਂ ਅਸੀਂ ਪਾਗਲ ਪਾਗਲ ਹੋ ਜਾਵਾਂਗੇ peera.
ਹੋ ਤੇਰੇ ਬਿਨਾਂ ਅਸੀਂ ਪਾਗਲ ਝੱਲੇ ਹੋ ਜਾਂਗੇ peera.
ਹੋ ਤੇਰੇ ਬਿਨਾਂ ਅਸੀਂ ਪਾਗਲ ਝੱਲੇ ਹੋ ਜਾਵਾਂਗੇ peera.
ਜੇ ਮੇਰੇ ਤੋਂ ਦੂਰ ਗਿਆ ਤੂੰ।
ਜੇ ਮੇਰੇ ਤੋਂ ਦੂਰ ਗਿਆ ਤੂੰ।
ਅਗਲੇ ਸ਼ਨੀਵਾਰ ਤੱਕ ਜਗ੍ਹਾ ਲੈ ਕੇ ਸਵਾ ਕਿਲੋ ਲੱਡੂ ਇੱਥੇ ਲੈ ਕੇ ਆਉਣਾ ਦਰਬਾਰ ਤੇ, ਜਾਂ ਭੱਜ ਲੱਡੂ ਦੇ ਕਰ ਤਿਆਰ।
ਠੀਕ ਹੈ ਜੀ। ਥੋੜਾ ਪਾ ਦੇ।